ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Alfaaz ਤੇ। ਅਸੀਂ ਹਮੇਸ਼ਾ ਤੁਹਾਡੇ ਲਈ ਕੁਝ ਨਵਾਂ ਤੇ ਫਾਇਦੇਮੰਦ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਤੇ ਸੁਰੱਖਿਅਤ ਬਣਾ ਸਕੋ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਨੌ ਅਜਿਹੀਆਂ ਗੱਲਾਂ ਬਾਰੇ ਜਿਨ੍ਹਾਂ ਨੂੰ ਸਮਝ ਕੇ ਤੁਸੀਂ ਆਪਣੇ ਆਪ ਨੂੰ ਧੋਖੇ ਤੋਂ ਬਚਾ ਸਕਦੇ ਹੋ। ਧੋਖਾ ਸਿਰਫ ਪੈਸੇ ਜਾਂ ਦੌਲਤ ਨਾਲ ਹੀ ਨਹੀਂ ਹੁੰਦਾ, ਇਹ ਸਾਡੇ ਭਰੋਸੇ, ਸਾਡੇ ਸਬੰਧਾਂ ਤੇ ਸਾਡੀ ਜ਼ਿੰਦਗੀ ਤੇ ਵੀ ਵੱਡਾ ਅਸਰ ਪਾ ਸਕਦਾ ਹੈ। ਧੋਖੇ ਦੇ ਕਾਰਨ ਸਾਡਾ ਆਤਮ ਸਨਮਾਨ ਤੇ ਸਾਡਾ ਆਤਮ ਵਿਸ਼ਵਾਸ ਵੀ ਝਟਕਾ ਖਾ ਜਾਂਦੇ ਨੇ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਅਜਿਹੀਆਂ ਨਿਸ਼ਾਨੀਆਂ ਨੂੰ ਪਛਾਣ ਸਕੀਏ ਜੋ ਇਹ ਦਰਸਾਉਂਦੀਆਂ ਨੇ ਕਿ ਕੋਈ ਬੰਦਾ ਸਾਨੂੰ ਧੋਖਾ ਦੇ ਸਕਦਾ ਹੈ ਜਾਂ ਦੇ ਰਿਹਾ ਹੈ। ਇਸ ਵੀਡੀਓ ਵਿੱਚ ਅਸੀਂ ਨੌ ਗੱਲਾਂ ਨੂੰ ਵਿਸਥਾਰ ਨਾਲ ਸਮਝਾਂਗੇ ਜਿਨ੍ਹਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਆਪਣੇ ਆਪ ਨੂੰ ਅਜਿਹੇ ਲੋਕਾਂ ਤੋਂ ਬਚਾ ਸਕਦੇ ਹੋ। ਹਰ ਨੁਕਤੇ ਨਾਲ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਤੁਸੀਂ ਕਿਵੇਂ ਉਹਨਾਂ ਧੋਖੇਬਾਜ਼ ਲੋਕਾਂ ਤੋਂ ਸੁਰੱਖਿਅਤ ਰਹਿ ਸਕਦੇ ਹੋ। ਸਾਡਾ ਮਕਸਦ ਸਿਰਫ ਜਾਣਕਾਰੀ ਦੇਣਾ ਹੀ ਨਹੀਂ ਹੈ, ਸਗੋਂ ਤੁਹਾਨੂੰ ਸੁਰੱਖਿਅਤ ਤੇ ਜਾਗਰੂਕ ਬਣਾਉਣਾ ਵੀ ਹੈ। ਇਸ ਲਈ ਧਿਆਨ ਨਾਲ ਸੁਣੋ ਤੇ ਸਾਡੇ ਨੁਕਤੇ ਨੋਟ ਕਰੋ। ਸਾਨੂੰ ਪੂਰਾ ਯਕੀਨ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਜੀਵਨ ਵਿੱਚ ਅਜਿਹੇ ਧੋਖੇਬਾਜ਼ ਲੋਕਾਂ ਨੂੰ ਪਛਾਣ ਸਕੋਗੇ ਤੇ ਉਹਨਾਂ ਤੋਂ ਸੁਰੱਖਿਅਤ ਰਹੋਗੇ। ਚਲੋ ਸ਼ੁਰੂ ਕਰਦੇ ਹਾਂ ਤੇ ਜਾਣਦੇ ਹਾਂ ਨੌ ਅਜਿਹੀਆਂ ਗੱਲਾਂ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਇਹ ਬੰਦਾ ਸਾਨੂੰ ਧੋਖਾ ਦੇ ਸਕਦਾ ਹੈ। ਸਭ ਤੋਂ ਪਹਿਲੀ ਗੱਲ ਕਿ ਇਹ ਲੋਕ ਜ਼ਿਆਦਾ ਹੀ ਮਿੱਠੇ ਹੁੰਦੇ ਨੇ। ਕਈ ਵਾਰ ਜਿਹੜੇ ਲੋਕ ਬਹੁਤਾ ਮਿੱਠਾ ਬੋਲਦੇ ਨੇ, ਉਹ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਉਹ ਹਰ ਵੇਲੇ ਤੁਹਾਡੇ ਨਾਲ ਬੇਹੱਦ ਚੰਗਾ ਵਰਤਾਵ ਕਰਨਗੇ, ਜੋ ਕਿ ਸਹੀ ਨਹੀਂ ਹੈ। ਇਹ ਉਹ ਲੋਕ ਨੇ ਜੋ ਤੁਹਾਡੇ ਨਾਲ ਹਮੇਸ਼ਾ ਹੱਸਦੇ ਮੁਖੜੇ ਨਾਲ ਮਿਲਦੇ ਨੇ, ਬੇਹੱਦ ਚਾਹਤ ਦਿਖਾਉਂਦੇ ਨੇ ਤੇ ਤੁਹਾਨੂੰ ਇਹ ਅਹਿਸਾਸ ਕਰਾਉਂਦੇ ਨੇ ਕਿ ਤੁਸੀਂ ਉਹਨਾਂ ਲਈ ਸਭ ਕੁਝ ਹੋ। ਇਸ ਤਰੀਕੇ ਨਾਲ ਉਹ ਤੁਹਾਡੇ ਭਰੋਸੇ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਮਿਠਾਸ ਇੱਕ ਢੋਂਗ ਹੁੰਦਾ ਹੈ। ਇਹਨਾਂ ਮਿੱਠੇ ਬੋਲਾਂ ਦੇ ਪਿੱਛੇ ਛੁਪਿਆ ਉਦੇਸ਼ ਹੁੰਦਾ ਹੈ ਤੁਹਾਨੂੰ ਇੱਕ ਨਕਲੀ ਤਸੱਲੀ ਦੇਣਾ, ਤਾਂ ਜੋ ਤੁਸੀਂ ਉਹਨਾਂ ਦੀਆਂ ਅਸਲ ਨੀਤਾਂ ਨੂੰ ਕਦੇ ਨਾ ਸਮਝ ਸਕੋ। ਬਹੁਤ ਵਾਰ ਇਹ ਲੋਕ ਤੁਹਾਡੇ ਨਾਲ ਹਮੇਸ਼ਾ ਇਹੋ ਜਿਹੇ ਬੋਲ ਬੋਲਣਗੇ ਜੋ ਤੁਸੀਂ ਸੁਣਨਾ ਪਸੰਦ ਕਰਦੇ ਹੋ। ਉਹ ਤੁਹਾਡੇ ਖਿਲਾਫ ਕੋਈ ਵੀ ਮਾੜੀ ਗੱਲ ਨਹੀਂ ਕਹਿੰਦੇ ਤੇ ਹਮੇਸ਼ਾ ਤੁਹਾਡੀ ਤਾਰੀਫ ਕਰਦੇ ਰਹਿੰਦੇ ਨੇ, ਪਰ ਸੱਚਮੁੱਚ ਇਹ ਬਹੁਤ ਵੱਡਾ ਚਿੰਨ੍ਹ ਹੁੰਦਾ ਹੈ ਕਿ ਉਹ ਤੁਹਾਡੇ ਨਾਲ ਖੇਡ ਰਹੇ ਨੇ। ਇਹ ਉਹਨਾਂ ਦੀ ਇੱਕ ਰਣਨੀਤੀ ਹੁੰਦੀ ਹੈ ਤੁਹਾਨੂੰ ਆਪਣੇ ਵੱਸ ਵਿੱਚ ਕਰਨ ਲਈ। ਅਜਿਹੇ ਲੋਕਾਂ ਤੋਂ ਬਚਣ ਦਾ ਤਰੀਕਾ ਹੈ ਕਿ ਬਹੁਤੀ ਜ਼ਿਆਦਾ ਮਿਠਾਸ ਵਾਲੇ ਵਿਅਕਤੀ ਦੇ ਅਸਲੀ ਰਵੱਈਏ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਕੋਈ ਬੰਦਾ ਤੁਹਾਡੇ ਨਾਲ ਬਹੁਤ ਮਿੱਠੇ ਬੋਲ ਬੋਲ ਰਿਹਾ ਹੋਵੇ ਤਾਂ ਉਸ ਦੇ ਬਾਕੀ ਹਾਵ-ਭਾਵ ਤੇ ਵੀ ਧਿਆਨ ਦਿਓ। ਕੀ ਉਹ ਸੱਚਮੁੱਚ ਤੁਹਾਡੇ ਨਾਲ ਸਹੀ ਮਕਸਦ ਨਾਲ ਜੁੜੇ ਹੋਏ ਨੇ ਜਾਂ ਸਿਰਫ ਆਪਣੇ ਫਾਇਦੇ ਲਈ? ਇਹ ਸਵਾਲ ਆਪਣੇ ਆਪ ਨੂੰ ਜ਼ਰੂਰ ਪੁੱਛੋ। ਇਸ ਤੋਂ ਇਲਾਵਾ ਆਪਣੇ ਆਪ ਨੂੰ ਇਹ ਯਕੀਨ ਦਿਵਾਓ ਕਿ ਤੁਸੀਂ ਉਹਨਾਂ ਦੇ ਬੋਲਾਂ ਤੋਂ ਪ੍ਰਭਾਵਿਤ ਹੋ ਕੇ ਆਪਣਾ ਮਨ ਨਹੀਂ ਬਦਲ ਰਹੇ। ਤੁਸੀਂ ਆਪਣੇ ਫੈਸਲੇ ਆਪਣੀ ਸਮਝਦਾਰੀ ਦੇ ਆਧਾਰ ਤੇ ਕਰੋ, ਨਾ ਕਿ ਕਿਸੇ ਦੂਜੇ ਦੇ ਮਿੱਠੇ ਬੋਲਾਂ ਦੇ ਆਧਾਰ ਤੇ। ਇਹ ਵੀ ਜ਼ਰੂਰੀ ਹੈ ਕਿ ਤੁਸੀਂ ਆਪਣੇ ਦੋਸਤਾਂ ਤੇ ਪਰਿਵਾਰ ਦੀਆਂ ਸਲਾਹਾਂ ਨੂੰ ਵੀ ਗੰਭੀਰਤਾ ਨਾਲ ਲਵੋ। ਜੇਕਰ ਤੁਹਾਡਾ ਦੋਸਤ ਜਾਂ ਪਰਿਵਾਰ ਦਾ ਕੋਈ ਮੈਂਬਰ ਉਸ ਵਿਅਕਤੀ ਬਾਰੇ ਕੁਝ ਦੱਸ ਰਿਹਾ ਹੈ, ਤਾਂ ਉਹਨਾਂ ਦੀ ਗੱਲ ਨੂੰ ਨਜ਼ਰਅੰਦਾਜ਼ ਨਾ ਕਰੋ। ਹਮੇਸ਼ਾ ਯਾਦ ਰੱਖੋ ਕਿ ਸੱਚੇ ਸਬੰਧਾਂ ਵਿੱਚ ਕਦੇ ਵੀ ਬਹੁਤ ਜ਼ਿਆਦਾ ਮਿਠਾਸ ਜਾਂ ਬਹੁਤ ਜ਼ਿਆਦਾ ਠੰਡਾਪਣ ਨਹੀਂ ਹੁੰਦਾ। ਸੱਚੇ ਸਬੰਧ ਸੰਤੁਲਿਤ ਹੁੰਦੇ ਨੇ ਤੇ ਉਹਨਾਂ ਵਿੱਚ ਦੋਹਾਂ ਪੱਖਾਂ ਦੀ ਭਾਵਨਾ ਤੇ ਸਤਿਕਾਰ ਦੀ ਕਦਰ ਹੁੰਦੀ ਹੈ। ਜੇਕਰ ਤੁਹਾਨੂੰ ਕਿਸੇ ਵਿਅਕਤੀ ਦੀ ਮਿਠਾਸ ਸਹੀ ਨਹੀਂ ਲੱਗਦੀ, ਤਾਂ ਉਸ ਤੋਂ ਸਾਵਧਾਨ ਰਹੋ ਤੇ ਉਸ ਦੀ ਸੱਚਾਈ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਦੂਸਰੀ ਗੱਲ ਹੈ ਕਿ ਉਹ ਲੋਕ ਸਿਰਫ ਆਪਣੇ ਬਾਰੇ ਹੀ ਸੋਚਦੇ ਨੇ। ਜਦੋਂ ਕੋਈ ਬੰਦਾ ਸਿਰਫ ਆਪਣੇ ਫਾਇਦੇ ਦੇ ਬਾਰੇ ਸੋਚਦਾ ਹੈ ਤੇ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਵਧੀਆ ਦਿਖਾਉਂਦਾ ਹੈ, ਉਹ ਵਿਅਕਤੀ ਅਕਸਰ ਸਵਾਰਥੀ ਹੁੰਦਾ ਹੈ ਤੇ ਹੋਰਾਂ ਲੋਕਾਂ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰ ਸਕਦਾ ਹੈ। ਇਹ ਅਜਿਹਾ ਵਿਅਕਤੀ ਹੁੰਦਾ ਹੈ ਜੋ ਹਮੇਸ਼ਾ ਆਪਣੀ ਸਫਲਤਾ, ਆਪਣੇ ਯਤਨਾਂ ਤੇ ਆਪਣੇ ਸਵਾਲਾਂ ਬਾਰੇ ਗੱਲ ਕਰਦਾ ਹੈ, ਪਰ ਕਦੇ ਵੀ ਦੂਜਿਆਂ ਦੀਆਂ ਭਾਵਨਾਵਾਂ ਤੇ ਜ਼ਰੂਰਤਾਂ ਨੂੰ ਨਹੀਂ ਸਮਝਦਾ। ਇਹਨਾਂ ਵਿਅਕਤੀਆਂ ਦੀ ਇੱਕ ਵੱਡੀ ਨਿਸ਼ਾਨੀ ਇਹ ਹੈ ਕਿ ਇਹ ਹਮੇਸ਼ਾ ਆਪਣੇ ਆਪ ਨੂੰ ਬਹੁਤ ਮਹੱਤਵ ਦਿੰਦੇ ਨੇ। ਉਹ ਆਪਣੀ ਸਵੈ ਪ੍ਰਸ਼ੰਸਾ ਕਰਦੇ ਨੇ ਤੇ ਜਦੋਂ ਵੀ ਕੋਈ ਗੱਲ ਹੁੰਦੀ ਹੈ, ਉਸ ਦਾ ਕੇਂਦਰ ਸਿਰਫ ਆਪਣੇ ਆਪ ਨੂੰ ਬਣਾਉਂਦੇ ਨੇ। ਇਹ ਲੋਕ ਅਕਸਰ ਹੋਰਾਂ ਦੀ ਮਹੱਤਤਾ ਤੇ ਕਦਰ ਨੂੰ ਘਟਾਉਂਦੇ ਨੇ। ਕਿਸੇ ਵੀ ਸਥਿਤੀ ਵਿੱਚ ਆਪਣੇ ਆਪ ਨੂੰ ਸਭ ਤੋਂ ਉੱਪਰ ਰੱਖਦੇ ਨੇ ਤੇ ਦੂਜੇ ਲੋਕਾਂ ਦੇ ਹਿੱਤਾਂ ਦੀ ਕੋਈ ਪਰਵਾਹ ਨਹੀਂ ਕਰਦੇ। ਇਹ ਵਿਅਕਤੀ ਸਿੱਧਾ ਤਾਂ ਨਹੀਂ ਦੱਸਦੇ ਕਿ ਉਹ ਸਵਾਰਥੀ ਨੇ, ਪਰ ਉਹਨਾਂ ਦੇ ਕੰਮ ਤੇ ਹਾਵ-ਭਾਵ ਅਕਸਰ ਇਹ ਦਰਸਾਉਂਦੇ ਨੇ। ਉਦਾਹਰਨ ਲਈ, ਉਹ ਆਪਣੀਆਂ ਗੱਲਾਂ ਨੂੰ ਹਮੇਸ਼ਾ ਜ਼ਿਆਦਾ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਆਪਣੇ ਗੁਣਾਂ ਨੂੰ ਵਧਾ ਚੜ੍ਹਾ ਕੇ ਦਿਖਾਉਂਦੇ ਨੇ ਤੇ ਆਪਣੀਆਂ ਗਲਤੀਆਂ ਨੂੰ ਘਟਾ ਕੇ ਦੱਸਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਪਹਿਲਾਂ ਤਾਂ ਇਹ ਸਮਝੋ ਕਿ ਸੱਚੇ ਸਬੰਧ ਸਾਂਝੇ ਫਾਇਦਿਆਂ ਤੇ ਆਧਾਰਿਤ ਹੁੰਦੇ ਨੇ, ਨਾ ਕਿ ਸਿਰਫ ਇੱਕ ਪੱਖ ਦੇ ਫਾਇਦਿਆਂ ਤੇ। ਜੇਕਰ ਕੋਈ ਵਿਅਕਤੀ ਹਮੇਸ਼ਾ ਆਪਣੇ ਬਾਰੇ ਹੀ ਗੱਲ ਕਰਦਾ ਹੈ ਤੇ ਦੂਜਿਆਂ ਦੀ ਪਰਵਾਹ ਹੀ ਨਹੀਂ ਕਰਦਾ, ਤਾਂ ਉਸ ਤੋਂ ਸਾਵਧਾਨ ਰਹੋ। ਤੁਸੀਂ ਉਸ ਦੀਆਂ ਗੱਲਾਂ ਤੇ ਕਰਤੂਤਾਂ ਨੂੰ ਧਿਆਨ ਨਾਲ ਦੇਖੋ ਤੇ ਉਹਨਾਂ ਵਿੱਚੋਂ ਅਸਲ ਸਵਾਰਥੀ ਰਵੱਈਏ ਨੂੰ ਸਮਝੋ। ਆਪਣੇ ਆਪ ਨੂੰ ਇਹਨਾਂ ਲੋਕਾਂ ਤੋਂ ਦੂਰ ਰੱਖੋ। ਜੇਕਰ ਤੁਸੀਂ ਮਹਿਸੂਸ ਕਰਦੇ ਹੋ ਕਿ ਕੋਈ ਵਿਅਕਤੀ ਸਿਰਫ ਆਪਣੇ ਲਾਭ ਲਈ ਤੁਹਾਡਾ ਇਸਤੇਮਾਲ ਕਰ ਰਿਹਾ ਹੈ, ਤਾਂ ਉਸ ਤੋਂ ਸਾਵਧਾਨ ਰਹੋ ਤੇ ਉਹਨਾਂ ਨਾਲ ਆਪਣਾ ਸਬੰਧ ਹੌਲੀ-ਹੌਲੀ ਘਟਾਓ। ਇਸ ਤਰੀਕੇ ਨਾਲ ਤੁਸੀਂ ਅਜਿਹੇ ਲੋਕਾਂ ਤੋਂ ਬਚ ਸਕਦੇ ਹੋ ਤੇ ਸੱਚੇ ਤੇ ਸੁਰੱਖਿਅਤ ਸਬੰਧਾਂ ਦਾ ਨਿਰਮਾਣ ਕਰ ਸਕਦੇ ਹੋ। ਤੇ ਹਮੇਸ਼ਾ ਯਾਦ ਰੱਖੋ ਕਿ ਸੱਚੇ ਸਬੰਧ ਵਿੱਚ ਦੋਹਾਂ ਪੱਖਾਂ ਦੀ ਕਦਰ ਤੇ ਪਰਵਾਹ ਹੁੰਦੀ ਹੈ ਤੇ ਕਿਸੇ ਵੀ ਸਬੰਧ ਨੂੰ ਸਿਰਫ ਆਪਣੇ ਲਾਭ ਲਈ ਨੀਵਾਂ ਨਹੀਂ ਕੀਤਾ ਜਾ ਸਕਦਾ। ਤੀਜੀ ਗੱਲ, ਵਾਰ-ਵਾਰ ਬਹਾਨੇ ਬਣਾਉਣੇ। ਜਿਹੜੇ ਲੋਕ ਹਰ ਗੱਲ ਲਈ ਬਹਾਨੇ ਬਣਾਉਂਦੇ ਨੇ, ਉਹ ਸੱਚਾਈ ਨੂੰ ਝੁਠਲਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਇਹ ਵਿਅਕਤੀ ਕਦੇ ਵੀ ਸਿੱਧਾ ਜਵਾਬ ਨਹੀਂ ਦਿੰਦੇ ਤੇ ਹਮੇਸ਼ਾ ਕੁਝ ਨਾ ਕੁਝ ਕਹਾਣੀ ਘੜ ਲੈਂਦੇ ਨੇ ਤਾਂ ਕਿ ਸੱਚ ਨੂੰ ਛੁਪਾ ਸਕਣ। ਬਹਾਨੇ ਬਣਾਉਣ ਵਾਲੇ ਲੋਕ ਅਕਸਰ ਆਪਣੀਆਂ ਗਲਤੀਆਂ ਤੇ ਜ਼ਿੰਮੇਵਾਰੀਆਂ ਨੂੰ ਮੰਨਣ ਤੋਂ ਕਤਰਾਉਂਦੇ ਨੇ ਤੇ ਉਸ ਦੇ ਬਦਲੇ ਕਹਾਣੀਆਂ ਬਣਾਉਂਦੇ ਨੇ, ਜਿਨ੍ਹਾਂ ਨਾਲ ਉਹਨਾਂ ਦੀ ਕਿਰਿਆ ਤੇ ਨਜ਼ਰ ਨਹੀਂ ਪੈਂਦੀ। ਇਹਨਾਂ ਲੋਕਾਂ ਦੀ ਇੱਕ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਉਹ ਹਰ ਸਥਿਤੀ ਵਿੱਚ ਕੁਝ ਨਾ ਕੁਝ ਜਵਾਬ ਦੇਣ ਦੀ ਥਾਂ ਬਹਾਨੇ ਬਣਾਉਂਦੇ ਨੇ। ਜਦੋਂ ਤੁਸੀਂ ਉਹਨਾਂ ਤੋਂ ਸਪਸ਼ਟਤਾ ਦੀ ਮੰਗ ਕਰਦੇ ਹੋ ਜਾਂ ਸਬੂਤਾਂ ਦੀ ਮੰਗ ਕਰਦੇ ਹੋ, ਉਹ ਇੱਕ ਕਹਾਣੀ ਘੜ ਕੇ ਤੁਹਾਡਾ ਧਿਆਨ ਅਸਲੀ ਗੱਲ ਤੋਂ ਹਟਾਉਂਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਸੀਂ ਬਹਾਨਿਆਂ ਤੇ ਕਹਾਣੀਆਂ ਨੂੰ ਪਛਾਣ ਸਕੋ। ਜਦੋਂ ਕੋਈ ਵਿਅਕਤੀ ਸਿੱਧਾ ਜਵਾਬ ਦੇਣ ਦੀ ਥਾਂ ਬਹਾਨੇ ਬਣਾਵੇ, ਤਾਂ ਉਹਨਾਂ ਤੋਂ ਸਿੱਧੇ ਸਵਾਲ ਪੁੱਛੋ ਤੇ ਸਪਸ਼ਟਤਾ ਦੀ ਮੰਗ ਕਰੋ।
ਉਹਨਾਂ ਨੂੰ ਇਹ ਅਹਿਸਾਸ ਕਰਾਓ ਕਿ ਤੁਸੀਂ ਸੱਚਾਈ ਦੇ ਆਧਾਰ ਤੇ ਜਵਾਬ ਚਾਹੁੰਦੇ ਹੋ, ਨਾ ਕਿ ਬਹਾਨਿਆਂ ਤੇ। ਚੌਥੀ ਗੱਲ, ਉਹ ਆਪਣੇ ਗੁੱਸੇ ਨੂੰ ਸਹੀ ਠਹਿਰਾਉਂਦੇ ਨੇ। ਜੇਕਰ ਕੋਈ ਵਿਅਕਤੀ ਵਾਰ-ਵਾਰ ਗੁੱਸੇ ਹੋ ਜਾਂਦਾ ਹੈ ਤੇ ਆਪਣੇ ਗੁੱਸੇ ਨੂੰ ਸਹੀ ਠਹਿਰਾਉਂਦਾ ਹੈ, ਤਾਂ ਇਹ ਵੀ ਇੱਕ ਨਿਸ਼ਾਨੀ ਹੋ ਸਕਦੀ ਹੈ ਕਿ ਉਹ ਤੁਹਾਨੂੰ ਮਾਨਸਿਕ ਤੌਰ ਤੇ ਕਾਬੂ ਵਿੱਚ ਰੱਖਣਾ ਚਾਹੁੰਦਾ ਹੈ। ਅਜਿਹੇ ਲੋਕ ਅਕਸਰ ਆਪਣੇ ਗੁੱਸੇ ਨਾਲ ਤੁਹਾਡੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਜੋ ਤੁਸੀਂ ਉਹਨਾਂ ਦੀਆਂ ਗੱਲਾਂ ਮੰਨੋ ਤੇ ਉਹਨਾਂ ਦੇ ਕਹੇ ਅਨੁਸਾਰ ਚੱਲੋ। ਇਹ ਵਿਅਕਤੀ ਆਪਣੇ ਗੁੱਸੇ ਨੂੰ ਹਥਿਆਰ ਵਜੋਂ ਵਰਤਦੇ ਨੇ ਤੇ ਤੁਹਾਨੂੰ ਡਰਾਉਣ ਦਾ ਤਰੀਕਾ ਬਣਾਉਂਦੇ ਨੇ। ਉਹ ਕਈ ਵਾਰ ਆਪਣੀਆਂ ਗਲਤੀਆਂ ਨੂੰ ਛੁਪਾਉਣ ਲਈ ਗੁੱਸੇ ਦਾ ਸਹਾਰਾ ਲੈਂਦੇ ਨੇ ਤੇ ਸਿਰਫ ਤੁਹਾਨੂੰ ਮਾਨਸਿਕ ਤੌਰ ਤੇ ਕਾਬੂ ਵਿੱਚ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਇਸ ਤਰੀਕੇ ਨਾਲ ਉਹ ਤੁਹਾਨੂੰ ਸੱਚਾਈ ਦੇ ਕੁਝ ਅੰਸ਼ ਦੇਖਣ ਤੋਂ ਰੋਕ ਸਕਦੇ ਨੇ ਤੇ ਆਪਣੇ ਗੁੱਸੇ ਦੇ ਰਾਹੀਂ ਤੁਹਾਨੂੰ ਆਪਣੇ ਫਾਇਦੇ ਲਈ ਮੋੜ ਸਕਦੇ ਨੇ। ਗੁੱਸੇ ਨੂੰ ਸਹੀ ਠਹਿਰਾਉਣ ਵਾਲੇ ਲੋਕਾਂ ਤੋਂ ਬਚਣ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਸੀਂ ਉਸ ਦੇ ਗੁੱਸੇ ਨੂੰ ਮੰਨਣ ਤੋਂ ਇਨਕਾਰ ਕਰ ਦਿਓ। ਜਦੋਂ ਕੋਈ ਵਿਅਕਤੀ ਤੁਹਾਡੇ ਉੱਤੇ ਗੁੱਸੇ ਨਾਲ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇ ਤਾਂ ਸ਼ਾਂਤੀ ਨਾਲ, ਪੱਕੇਪਣ ਨਾਲ ਉਸ ਨੂੰ ਇਹ ਦੱਸੋ ਕਿ ਗੁੱਸਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਉਸ ਨੂੰ ਅਹਿਸਾਸ ਕਰਵਾਓ ਕਿ ਸੱਚੇ ਸਬੰਧਾਂ ਵਿੱਚ ਸਬਰ ਤੇ ਸੰਵਾਦ ਦੀ ਮਹੱਤਤਾ ਹੁੰਦੀ ਹੈ। ਇਸ ਤੋਂ ਇਲਾਵਾ ਇਹ ਯਕੀਨੀ ਬਣਾਓ ਕਿ ਤੁਸੀਂ ਆਪਣੇ ਆਪ ਨੂੰ ਗੁੱਸੇ ਵਾਲੇ ਵਿਅਕਤੀਆਂ ਦੇ ਨਕਾਰਾਤਮਕ ਪ੍ਰਭਾਵ ਤੋਂ ਬਚਾ ਰਹੇ ਹੋ। ਆਪਣੇ ਆਪ ਨੂੰ ਅਜਿਹੇ ਲੋਕਾਂ ਤੋਂ ਦੂਰੀ ਤੇ ਰੱਖੋ। ਇਸ ਤਰ੍ਹਾਂ ਤੁਸੀਂ ਗੁੱਸੇ ਨੂੰ ਸਹੀ ਠਹਿਰਾਉਣ ਵਾਲੇ ਲੋਕਾਂ ਤੋਂ ਬਚ ਸਕਦੇ ਹੋ ਤੇ ਸੱਚੇ ਤੇ ਸੁਰੱਖਿਅਤ ਸਬੰਧਾਂ ਦਾ ਨਿਰਮਾਣ ਕਰ ਸਕਦੇ ਹੋ। ਯਾਦ ਰੱਖੋ ਕਿ ਸੱਚੇ ਸਬੰਧਾਂ ਦੀ ਬੁਨਿਆਦ ਸੱਚਾਈ, ਸਪਸ਼ਟਤਾ ਤੇ ਭਰੋਸੇ ਤੇ ਬਣਦੀ ਹੈ। ਪੰਜਵੀਂ ਗੱਲ, ਤੁਹਾਨੂੰ ਤੁਹਾਡੇ ਦੋਸਤਾਂ ਤੇ ਪਰਿਵਾਰ ਤੋਂ ਦੂਰ ਕਰਨਾ। ਜੇਕਰ ਕੋਈ ਵਿਅਕਤੀ ਤੁਹਾਡੇ ਦੋਸਤਾਂ ਜਾਂ ਪਰਿਵਾਰ ਨਾਲ ਗੱਲਬਾਤ ਨੂੰ ਘਟਾਉਂਦਾ ਹੈ ਜਾਂ ਤੁਹਾਨੂੰ ਉਹਨਾਂ ਤੋਂ ਦੂਰ ਰੱਖਦਾ ਹੈ, ਤਾਂ ਉਹ ਤੁਹਾਨੂੰ ਅਲੱਗ-ਥਲੱਗ ਕਰਕੇ ਕੰਟਰੋਲ ਕਰਨਾ ਚਾਹੁੰਦਾ ਹੈ। ਇਹ ਵਿਅਕਤੀ ਅਕਸਰ ਤੁਹਾਡੇ ਤੇ ਤੁਹਾਡੇ ਆਪਣਿਆਂ ਦੇ ਵਿਚਕਾਰ ਦਰਾਰ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਜੋ ਉਹ ਸਿਰਫ ਤੁਹਾਡੇ ਉੱਤੇ ਆਪਣਾ ਪੂਰਾ ਕਾਬੂ ਬਣਾ ਸਕਣ। ਇਹਨਾਂ ਵਿਅਕਤੀਆਂ ਦੀ ਇੱਕ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਤੁਹਾਨੂੰ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਤੁਹਾਡੇ ਦੋਸਤ ਤੇ ਪਰਿਵਾਰ ਤੁਹਾਡੇ ਲਈ ਸਹੀ ਨਹੀਂ ਹੈ। ਉਹ ਵਾਰ-ਵਾਰ ਉਹਨਾਂ ਦੀਆਂ ਨਕਾਰਾਤਮਕ ਗੱਲਾਂ ਨੂੰ ਉਭਾਰ ਕੇ ਦਿਖਾਉਂਦੇ ਨੇ ਤੇ ਤੁਹਾਨੂੰ ਇਹ ਅਹਿਸਾਸ ਕਰਵਾਉਂਦੇ ਨੇ ਕਿ ਸਿਰਫ ਉਹੀ ਤੁਹਾਡੇ ਭਲੇ ਲਈ ਸੋਚਦੇ ਨੇ। ਉਹ ਤੁਹਾਨੂੰ ਤੁਹਾਡੇ ਦੋਸਤਾਂ ਨਾਲ ਘੁਲ ਮਿਲ ਕੇ ਰਹਿਣ ਨਹੀਂ ਦੇਣਗੇ ਤੇ ਤੁਹਾਡੇ ਪਰਿਵਾਰ ਨਾਲ ਵੀ ਵਾਰ-ਵਾਰ ਟਕਰਾਉਣ ਦੀ ਸਥਿਤੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਤਰੀਕੇ ਨਾਲ ਉਹ ਤੁਹਾਨੂੰ ਇਕੱਲਾ ਕਰਦੇ ਨੇ ਤੇ ਤੁਸੀਂ ਆਪਣਿਆਂ ਦੀ ਸਹਾਇਤਾ ਤੇ ਸਲਾਹ ਤੋਂ ਦੂਰ ਹੋ ਜਾਂਦੇ ਹੋ। ਇਹ ਵਿਅਕਤੀ ਸਿਰਫ ਆਪਣੇ ਫਾਇਦੇ ਦੇ ਲਈ ਤੁਹਾਨੂੰ ਕਾਬੂ ਕਰਨਾ ਚਾਹੁੰਦੇ ਨੇ ਤੇ ਇਸ ਲਈ ਉਹ ਤੁਹਾਡੇ ਨਾਲ ਨਿੱਜੀ ਤੇ ਭਰੋਸੇਮੰਦ ਸਬੰਧ ਬਣਾ ਕੇ ਰੱਖਦੇ ਨੇ, ਜਿਨ੍ਹਾਂ ਵਿੱਚ ਤੁਹਾਡੇ ਦੋਸਤਾਂ ਤੇ ਪਰਿਵਾਰ ਦੀ ਕੋਈ ਜਗ੍ਹਾ ਨਹੀਂ ਹੁੰਦੀ। ਇਹਨਾਂ ਵਿਅਕਤੀਆਂ ਤੋਂ ਬਚਣ ਲਈ ਸਭ ਤੋਂ ਪਹਿਲੀ ਗੱਲ ਹੈ, ਆਪਣੇ ਦੋਸਤਾਂ ਤੇ ਪਰਿਵਾਰ ਨਾਲ ਮਜ਼ਬੂਤ ਸਾਂਝ ਬਣਾਈ ਰੱਖੋ। ਕਦੇ ਵੀ ਆਪਣੇ ਦੋਸਤਾਂ ਤੇ ਪਰਿਵਾਰ ਦੀ ਮਹੱਤਤਾ ਨੂੰ ਘਟਾ ਕੇ ਨਾ ਦੇਖੋ। ਜੋ ਤੁਹਾਡੇ ਸੱਚੇ ਹਿਤੈਸ਼ੀ ਹੁੰਦੇ ਨੇ, ਉਹ ਅਕਸਰ ਸੱਚੇ ਮਿੱਤਰ ਹੁੰਦੇ ਨੇ। ਜੇਕਰ ਤੁਹਾਡੇ ਦੋਸਤ ਜਾਂ ਪਰਿਵਾਰ ਕਿਸੇ ਵਿਅਕਤੀ ਬਾਰੇ ਤੁਹਾਨੂੰ ਚੇਤਾਵਨੀ ਦਿੰਦੇ ਨੇ ਤਾਂ ਉਸ ਦੀ ਗੰਭੀਰਤਾ ਨਾਲ ਜਾਂਚ ਕਰੋ। ਸੱਚੇ ਸਬੰਧਾਂ ਦੀ ਬੁਨਿਆਦ ਮਜ਼ਬੂਤ ਤੇ ਭਰੋਸੇਮੰਦ ਸਾਂਝ ਤੇ ਹੁੰਦੀ ਹੈ।
ਜੋ ਕਿ ਸੱਚੇ ਦੋਸਤਾਂ ਤੇ ਪਰਿਵਾਰ ਨਾਲ ਬਣਾਈ ਜਾ ਸਕਦੀ ਹੈ। ਛੇਵੀਂ ਗੱਲ, ਸੱਚਾਈ ਨੂੰ ਮੋੜਨਾ। ਜਿਹੜੇ ਲੋਕ ਵਾਰ-ਵਾਰ ਸੱਚਾਈ ਨੂੰ ਮੋੜਦੇ ਨੇ ਤੇ ਉਸ ਨੂੰ ਆਪਣੀ ਮਰਜ਼ੀ ਨਾਲ ਦਿਖਾਉਂਦੇ ਨੇ, ਉਹ ਤੁਹਾਨੂੰ ਧੋਖਾ ਦੇ ਸਕਦੇ ਨੇ। ਇਹ ਵਿਅਕਤੀ ਅਕਸਰ ਸੱਚ ਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਨੇ ਜੋ ਉਹਨਾਂ ਦੇ ਫਾਇਦੇ ਲਈ ਹੋਵੇ। ਉਹ ਸੱਚਾਈ ਦੇ ਵੱਖ-ਵੱਖ ਪੱਖਾਂ ਨੂੰ ਆਪਣੇ ਹਿੱਤ ਵਿੱਚ ਮੋੜਦੇ ਨੇ ਤਾਂ ਕਿ ਉਹ ਤੁਹਾਨੂੰ ਆਪਣੀ ਮਰਜ਼ੀ ਦੇ ਅਨੁਸਾਰ ਕੰਮ ਕਰਨ ਲਈ ਮਜਬੂਰ ਕਰ ਸਕਣ। ਇਹਨਾਂ ਵਿਅਕਤੀਆਂ ਦੀ ਇੱਕ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਕਦੇ ਵੀ ਸਿੱਧੇ ਤੱਥ ਪੇਸ਼ ਨਹੀਂ ਕਰਦੇ। ਉਹ ਤੱਥਾਂ ਨੂੰ ਇਸ ਤਰੀਕੇ ਨਾਲ ਮੋੜਦੇ ਨੇ ਕਿ ਤੁਹਾਨੂੰ ਉਹਨਾਂ ਦਾ ਸੱਚ ਜਾਪੇ। ਉਹ ਤੁਹਾਨੂੰ ਕਈ ਵਾਰ ਅਧੂਰੇ ਤੱਥ ਦਿਖਾਉਣਗੇ ਜਾਂ ਸਿਰਫ ਓਨਾ ਹੀ ਤੱਥ ਜੋ ਉਹਨਾਂ ਦੇ ਫਾਇਦੇ ਲਈ ਹੋਵੇ। ਇਸ ਤਰੀਕੇ ਨਾਲ ਉਹ ਤੁਹਾਡੀ ਸੋਚ ਨੂੰ ਮੋੜਦੇ ਨੇ ਤੇ ਤੁਹਾਨੂੰ ਉਹਨਾਂ ਦੇ ਪੱਖ ਵਿੱਚ ਫੈਸਲੇ ਕਰਨ ਲਈ ਪ੍ਰੇਰਿਤ ਕਰਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਸੀਂ ਹਮੇਸ਼ਾ ਪੂਰੀ ਸੱਚਾਈ ਦੀ ਜਾਂਚ ਕਰੋ। ਕਿਸੇ ਵੀ ਵਿਅਕਤੀ ਦੇ ਬੋਲਾਂ ਨੂੰ ਸਿਰਫ ਸਪਸ਼ਟ ਤੱਥਾਂ ਦੇ ਆਧਾਰ ਤੇ ਹੀ ਮੰਨੋ। ਜਦੋਂ ਕੋਈ ਵਿਅਕਤੀ ਤੁਹਾਨੂੰ ਸੱਚਾਈ ਪੇਸ਼ ਕਰਦਾ ਹੈ ਤਾਂ ਉਹਨਾਂ ਤੱਥਾਂ ਦੀ ਪੁਸ਼ਟੀ ਖੁਦ ਕਰੋ। ਵੱਖ-ਵੱਖ ਸਰੋਤਾਂ ਤੋਂ ਜਾਣਕਾਰੀ ਪ੍ਰਾਪਤ ਕਰੋ ਤੇ ਸਿਰਫ ਇੱਕ ਸਰੋਤ ਤੇ ਭਰੋਸਾ ਨਾ ਕਰੋ। ਇਸ ਤੋਂ ਇਲਾਵਾ ਆਪਣੇ ਆਪ ਨੂੰ ਸਿਖਾਓ ਕਿ ਸੱਚਾਈ ਨੂੰ ਕਿਵੇਂ ਪਛਾਣਨਾ ਹੈ। ਆਪਣੇ ਆਪ ਨੂੰ ਸਿੱਖਣ ਲਈ ਵੱਖ-ਵੱਖ ਸਰੋਤਾਂ ਤੋਂ ਜਾਣਕਾਰੀ ਲਵੋ ਤੇ ਆਪਣੇ ਵਿੱਚ ਸੱਚਾਈ ਦੀ ਪਛਾਣ ਕਰਨ ਦੀ ਕਾਬਲੀਅਤ ਵਿਕਸਿਤ ਕਰੋ। ਸੱਤਵੀਂ ਗੱਲ, ਜ਼ਿਆਦਾ ਚਲਾਕੀ ਦਿਖਾਉਣਾ। ਜਿਹੜੇ ਲੋਕ ਜ਼ਿਆਦਾ ਚਲਾਕ ਹੁੰਦੇ ਨੇ, ਉਹ ਹਰ ਸਥਿਤੀ ਵਿੱਚ ਚਲਾਕੀ ਨਾਲ ਨਿਕਲਦੇ ਨੇ। ਉਹ ਅਕਸਰ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਨੇ। ਅਜਿਹੇ ਵਿਅਕਤੀ ਹਮੇਸ਼ਾ ਹਰ ਮਾਮਲੇ ਵਿੱਚ ਚਲਾਕੀ ਦਿਖਾਉਂਦੇ ਨੇ ਤੇ ਆਪਣੇ ਮਕਸਦ ਨੂੰ ਹਾਸਲ ਕਰਨ ਲਈ ਹਰੇਕ ਹੱਦ ਪਾਰ ਕਰ ਜਾਂਦੇ ਨੇ। ਉਹ ਤੁਹਾਡੇ ਭਰੋਸੇ ਨਾਲ ਖੇਡ ਸਕਦੇ ਨੇ ਤੇ ਹਰ ਸਥਿਤੀ ਨੂੰ ਆਪਣੇ ਹੱਕ ਵਿੱਚ ਮੋੜ ਸਕਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਤੁਸੀਂ ਉਹਨਾਂ ਦੀ ਚਲਾਕੀ ਨੂੰ ਸਮਝੋ। ਜਦੋਂ ਕੋਈ ਵਿਅਕਤੀ ਬਹੁਤ ਚਲਾਕੀ ਨਾਲ ਗੱਲ ਕਰਦਾ ਹੈ ਜਾਂ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਬਚਾ ਲੈਂਦਾ ਹੈ, ਤਾਂ ਉਸਦੇ ਬੋਲਾਂ ਨੂੰ ਧਿਆਨ ਨਾਲ ਦੇਖੋ। ਉਹਨਾਂ ਦੀਆਂ ਗੱਲਾਂ ਨੂੰ ਹਮੇਸ਼ਾ ਤੱਥਾਂ ਦੇ ਆਧਾਰ ਤੇ ਜਾਂਚੋ ਤੇ ਸਿਰਫ ਬੋਲਾਂ ਤੇ ਭਰੋਸਾ ਨਾ ਕਰੋ। ਚਲਾਕ ਲੋਕਾਂ ਦੀਆਂ ਚਲਾਕੀ ਭਰੀਆਂ ਗੱਲਾਂ ਤੋਂ ਸਾਵਧਾਨ ਰਹੋ ਤੇ ਹਮੇਸ਼ਾ ਸੱਚਾਈ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਇਸ ਤਰੀਕੇ ਨਾਲ ਤੁਸੀਂ ਜ਼ਿਆਦਾ ਚਲਾਕ ਲੋਕਾਂ ਤੋਂ ਬਚ ਸਕਦੇ ਹੋ ਤੇ ਸੱਚੇ ਸਬੰਧਾਂ ਦਾ ਨਿਰਮਾਣ ਕਰ ਸਕਦੇ ਹੋ। ਅੱਠਵੀਂ ਗੱਲ, ਤੁਹਾਡੀਆਂ ਗੱਲਾਂ ਨੂੰ ਅਣਦੇਖਾ ਕਰਨਾ। ਜੇਕਰ ਕੋਈ ਬੰਦਾ ਤੁਹਾਡੀਆਂ ਗੱਲਾਂ ਨੂੰ ਅਣਦੇਖਾ ਕਰਦਾ ਹੈ ਜਾਂ ਉਹਨਾਂ ਦਾ ਮਖੌਲ ਉਡਾਉਂਦਾ ਹੈ, ਤਾਂ ਉਹ ਤੁਹਾਡੇ ਨਾਲ ਸੱਚਾ ਨਹੀਂ ਹੈ। ਇਸ ਕਿਸਮ ਦੇ ਵਿਅਕਤੀ ਤੁਹਾਡੇ ਅਹਿਸਾਸਾਂ, ਵਿਚਾਰਾਂ ਤੇ ਜ਼ਰੂਰਤਾਂ ਨੂੰ ਮਹੱਤਤਾ ਨਹੀਂ ਦਿੰਦੇ। ਉਹ ਆਪਣੇ ਆਪ ਨੂੰ ਸਭ ਤੋਂ ਵਧੀਆ ਤੇ ਸਹੀ ਮੰਨਦੇ ਨੇ ਤੇ ਤੁਹਾਡੇ ਸਹੀ ਸੁਝਾਵਾਂ ਨੂੰ ਵੀ ਨਜ਼ਰਅੰਦਾਜ਼ ਕਰਦੇ ਨੇ। ਇਹਨਾਂ ਲੋਕਾਂ ਦੀ ਇੱਕ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਆਪਣੇ ਵਿਚਾਰਾਂ ਨੂੰ ਉੱਪਰ ਰੱਖਦੇ ਨੇ ਤੇ ਦੂਜਿਆਂ ਦੀ ਸੋਚ ਨੂੰ ਘਟਾਉਂਦੇ ਨੇ। ਜਦੋਂ ਤੁਸੀਂ ਕੁਝ ਕਹਿੰਦੇ ਹੋ ਜਾਂ ਆਪਣੀ ਕੋਈ ਰਾਏ ਦਿੰਦੇ ਹੋ, ਉਹ ਉਸ ਦਾ ਮਖੌਲ ਉਡਾਉਂਦੇ ਨੇ ਜਾਂ ਉਸ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਇਸ ਤਰੀਕੇ ਨਾਲ ਉਹ ਤੁਹਾਡੀ ਮਹੱਤਤਾ ਤੇ ਖੁਦਦਾਰੀ ਨੂੰ ਘਟਾਉਂਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਮਹੱਤਤਾ ਦਿਓ, ਆਪਣੇ ਵਿਚਾਰਾਂ ਤੇ ਅਹਿਸਾਸਾਂ ਨੂੰ ਘਟਾ ਕੇ ਨਾ ਦੇਖੋ। ਜਦੋਂ ਕੋਈ ਵਿਅਕਤੀ ਤੁਹਾਡੀਆਂ ਗੱਲਾਂ ਦਾ ਅਨਾਦਰ ਕਰਦਾ ਹੈ ਤਾਂ ਉਸ ਨੂੰ ਇਹ ਅਹਿਸਾਸ ਕਰਵਾਓ ਕਿ ਤੁਹਾਡੇ ਵਿਚਾਰਾਂ ਦੀ ਵੀ ਮਹੱਤਤਾ ਹੈ। ਸਪਸ਼ਟਤਾ ਨਾਲ, ਸ਼ਾਂਤੀ ਨਾਲ ਆਪਣੀ ਰਾਏ ਨੂੰ ਰੱਖੋ ਤੇ ਉਹਨਾਂ ਨੂੰ ਦੱਸੋ ਕਿ ਤੁਹਾਡੀ ਗੱਲ ਦਾ ਮਖੌਲ ਉਡਾਉਣਾ ਸਹੀ ਨਹੀਂ ਹੈ।
ਇਸ ਤਰੀਕੇ ਨਾਲ ਤੁਸੀਂ ਅਜਿਹੇ ਲੋਕਾਂ ਤੋਂ ਬਚ ਸਕਦੇ ਹੋ ਜੋ ਤੁਹਾਡੀਆਂ ਗੱਲਾਂ ਦਾ ਮਖੌਲ ਉਡਾਉਂਦੇ ਨੇ ਜਾਂ ਉਹਨਾਂ ਨੂੰ ਅਣਦੇਖਾ ਕਰਦੇ ਨੇ। ਯਾਦ ਰੱਖੋ ਕਿ ਸੱਚੇ ਸਬੰਧ ਸੱਚਾਈ, ਸਪਸ਼ਟਤਾ ਤੇ ਸਤਿਕਾਰ ਤੇ ਬਣਦੇ ਨੇ। ਜੇਕਰ ਕੋਈ ਵਿਅਕਤੀ ਇਹ ਤਿੰਨ ਬੁਨਿਆਦਾਂ ਦਾ ਪਾਲਨ ਨਹੀਂ ਕਰਦਾ ਤਾਂ ਉਸ ਤੋਂ ਸਾਵਧਾਨ ਰਹੋ ਤੇ ਉਹਨਾਂ ਦੇ ਅਸਲੀ ਮਕਸਦ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਨੌਵੀਂ ਤੇ ਆਖਰੀ ਗੱਲ, ਹਮੇਸ਼ਾ ਬਦਲਦੇ ਰਹਿਣਾ। ਜੇਕਰ ਕੋਈ ਵਿਅਕਤੀ ਹਰ ਸਮੇਂ ਬਦਲਦਾ ਰਹਿੰਦਾ ਹੈ ਤੇ ਕਦੇ ਵੀ ਇੱਕ ਗੱਲ ਤੇ ਨਹੀਂ ਟਿਕਦਾ ਤਾਂ ਉਹ ਤੁਹਾਨੂੰ ਧੋਖਾ ਦੇ ਸਕਦਾ ਹੈ। ਅਜਿਹੇ ਲੋਕ ਅਕਸਰ ਆਪਣੇ ਬਚਨ ਤੇ ਗਤੀਵਿਧੀਆਂ ਵਿੱਚ ਸਥਿਰ ਨਹੀਂ ਹੁੰਦੇ। ਉਹ ਹਮੇਸ਼ਾ ਆਪਣੀ ਗੱਲ ਨੂੰ ਬਦਲਦੇ ਨੇ ਤੇ ਤੁਹਾਨੂੰ ਇਹ ਮਹਿਸੂਸ ਕਰਾਉਂਦੇ ਨੇ ਕਿ ਇਹ ਸਮਝਣਾ ਮੁਸ਼ਕਲ ਹੈ ਕਿ ਉਹ ਅਸਲੀਅਤ ਵਿੱਚ ਕਿਵੇਂ ਨੇ। ਇਹ ਵਿਅਕਤੀ ਪਹਿਲੇ ਦਿਨ ਕੁਝ ਕਹਿੰਦੇ ਨੇ ਤੇ ਦੂਜੇ ਦਿਨ ਉਸ ਦਾ ਉਲਟ ਕਹਿੰਦੇ ਨੇ। ਉਹਨਾਂ ਦੇ ਫੈਸਲੇ ਤੇ ਭਰੋਸਾ ਕਰਨਾ ਮੁਸ਼ਕਲ ਹੁੰਦਾ ਹੈ ਕਿਉਂਕਿ ਉਹ ਹਮੇਸ਼ਾ ਬਦਲਦੇ ਰਹਿੰਦੇ ਨੇ। ਇਹ ਬਦਲਾਵ ਸਿਰਫ ਬਚਨਾਂ ਵਿੱਚ ਹੀ ਨਹੀਂ, ਸਗੋਂ ਉਹਨਾਂ ਦੇ ਕੰਮਾਂ ਕਾਰਾਂ ਵਿੱਚ ਵੀ ਹੁੰਦਾ ਹੈ। ਉਹ ਅਕਸਰ ਆਪਣੇ ਕੰਮਾਂ ਨੂੰ ਪੂਰਾ ਕਰਨ ਤੋਂ ਪਹਿਲਾਂ ਹੀ ਛੱਡ ਦਿੰਦੇ ਨੇ ਜਾਂ ਕਿਸੇ ਨਵੀਂ ਗੱਲ ਤੇ ਲੱਗ ਜਾਂਦੇ ਨੇ। ਇਹਨਾਂ ਲੋਕਾਂ ਤੋਂ ਬਚਣ ਲਈ ਤੁਸੀਂ ਉਹਨਾਂ ਦੇ ਬਚਨਾਂ ਤੇ ਕੰਮਾਂ ਕਾਰਾਂ ਨੂੰ ਧਿਆਨ ਨਾਲ ਦੇਖੋ। ਜਦੋਂ ਕੋਈ ਵਿਅਕਤੀ ਹਮੇਸ਼ਾ ਆਪਣੀ ਗੱਲ ਨੂੰ ਬਦਲਦਾ ਰਹਿੰਦਾ ਹੈ ਤਾਂ ਉਸ ਤੇ ਭਰੋਸਾ ਨਾ ਕਰੋ। ਉਸ ਦੇ ਬਚਨਾਂ ਤੇ ਕੰਮਾਂ ਵਿੱਚ ਸਥਿਰਤਾ ਦੀ ਕਮੀ ਨੂੰ ਪਛਾਣੋ ਤੇ ਉਸ ਨੂੰ ਲੰਮੇ ਸਮੇਂ ਤੱਕ ਦੇਖੋ। ਸੱਚੇ ਸਬੰਧ ਸਥਿਰਤਾ ਤੇ ਭਰੋਸੇ ਤੇ ਬਣਦੇ ਨੇ। ਜੇਕਰ ਕੋਈ ਵਿਅਕਤੀ ਸਥਿਰ ਨਹੀਂ ਹੈ ਤਾਂ ਉਹ ਸੱਚੇ ਸਬੰਧ ਨਹੀਂ ਨਿਭਾ ਸਕਦਾ। ਇਸ ਤੋਂ ਇਲਾਵਾ ਆਪਣੇ ਆਪ ਨੂੰ ਸਿਖਾਓ ਕਿ ਕਿਵੇਂ ਸਥਿਰ ਤੇ ਸਪਸ਼ਟ ਬਚਨਾਂ ਵਾਲੇ ਲੋਕਾਂ ਨੂੰ ਪਛਾਣਨਾ ਹੈ। ਸਥਿਰ ਲੋਕ ਉਹ ਹੁੰਦੇ ਨੇ ਜੋ ਆਪਣੇ ਬਚਨਾਂ ਤੇ ਟਿਕੇ ਰਹਿੰਦੇ ਨੇ ਤੇ ਉਹਨਾਂ ਦੇ ਕੰਮਕਾਰ ਉਹਨਾਂ ਦੇ ਬਚਨਾਂ ਨੂੰ ਸਹੀ ਠਹਿਰਾਉਂਦੇ ਨੇ। ਇਸ ਤਰੀਕੇ ਨਾਲ ਤੁਸੀਂ ਬਦਲਦੇ ਰਹਿਣ ਵਾਲੇ ਲੋਕਾਂ ਤੋਂ ਬਚ ਸਕਦੇ ਹੋ ਤੇ ਸੱਚੇ ਸਬੰਧਾਂ ਦਾ ਨਿਰਮਾਣ ਕਰ ਸਕਦੇ ਹੋ। ਇਹ ਸਨ ਉਹ ਨੌ ਗੱਲਾਂ ਜਿਨ੍ਹਾਂ ਨੂੰ ਪਛਾਣ ਕੇ ਤੁਸੀਂ ਆਪਣੇ ਆਪ ਨੂੰ ਧੋਖੇ ਤੋਂ ਬਚਾ ਸਕਦੇ ਹੋ। ਆਸ ਕਰਦੇ ਹਾਂ ਕਿ ਤੁਸੀਂ ਇਹ ਸਾਰੇ ਨੁਕਤੇ ਗੰਭੀਰਤਾ ਨਾਲ ਸੁਣੇ ਹੋਣਗੇ ਤੇ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋਗੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ Punjabi alfaaz ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਸਾਂਝੇ ਕਰੋ। ਤੁਹਾਡਾ ਫੀਡਬੈਕ ਸਾਨੂੰ ਹੋਰ ਵਧੀਆ ਸਮੱਗਰੀ ਪੇਸ਼ ਕਰਨ ਵਿੱਚ ਮਦਦ ਕਰਦਾ ਹੈ। ਸੋ ਅਸੀਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦੇ ਰਹਾਂਗੇ। ਜੁੜੇ ਰਹੋ Punjabi alfaaz ਦੇ ਨਾਲ। ਸ਼ੁਕਰੀਆ।